ਪੜਕਾਉ ਭਾਸ਼ਣ ਜਾਂ ਜਿੰਨਾ ਆਪਾਂ ਕਹਿ ਸਕਦੇ ਆ ਪ੍ਰੋਵੋਕੇਟਿਵ ਸਪੀਚ ਯੂਜ਼ ਕੀਤੀ ਗਈ ਹੈ ਜਿਹਦੇ ਜਿਹਦੇ ਖਿਲਾਫ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਕੁਲਦੀਪ ਸਿੰਘ ਚਾਹਲ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਸਾਡੇ ਵੱਲੋਂ ਜਿਹੜੀ ਹੈਗੀ ਹੈ ਸਖਤ ਕਾਰਵਾਈ ਕੀਤੀ ਗਈ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਪਹਿਲੇ ਵੀ ਜਿਹੜੇ ਹੈਗੇ ਆ ਅਸੀਂ ਜਨਵਰੀ ਦੇ ਵਿੱਚ ਇੱਕ ਪਰਚਾ ਦਿੱਤਾ ਸੀਗਾ ਉਹ ਪਰਚਾ ਜਿਹੜਾ ਹੈਗਾ ਰਾਜੀਵ ਟੰਡਨ ਜਿਹੜੀ ਜਿਹੜੇ ਹੈਗੇ ਆ ਉਹਨਾਂ ਵੱਲੋਂ ਕਰਾਇਆ ਗਿਆ ਸੀਗਾ 2024 ਦੇ ਵਿੱਚ ਵੀ ਦਿੱਤਾ ਸੀ ਆਪਣਾ ਸੌਰੀ 10ਵੇਂ ਮਹੀਨੇ ਇੱਕ ਪਰਚਾ ਦਿੱਤਾ ਸੀਗਾ ਇਸ ਤਰੀਕੇ ਦੇ 2024 ਦੇ ਵਿੱਚ ਅਸੀਂ ਪਹਿਲੇ 12 ਪਰਚੇ ਦਿੱਤੇ ਸੀਗੇ ਜਿਹੜੇ ਕਿ ਹੇਟ ਕਿਤੇ ਪ੍ਰੋਵੋਕੇਟਿਵ ਸਪੀਚ ਦੇ ਖਿਲਾਫ ਸੀਗੇ ਇਸੇ ਲੜੀ ਦੇ ਵਿੱਚ ਕੱਲ ਵੀ ਅਸੀਂ ਚਾਰ ਪਰਚੇ ਦਿੱਤੇ ਹੈਗੇ ਆ ਉਹ ਵੀ ਪ੍ਰੋਵੋਕੇਟਿਵ ਤੇ ਹੇਟ ਸਪੀਚ ਦੇ ਖਿਲਾਫ ਨੇ ਤੇ ਇਹ ਜਿਹੜੀ ਹੇਟ ਸਪੀਚ ਹੈਗੀ ਆ ਇਹ ਅਕ੍ਰੋਸ ਰਿਲੀਜੀਅਨ ਅਕ੍ਰੋਸ ਕਮਿਊਨਿਟੀ ਲਾਈਨਸ ਹੈ ਕੋਈ ਵੀ ਵਿਅਕਤੀ ਪਾਵੇ ਉਹ ਕਿਸੇ ਵੀ ਕਮਿਊਨਿਟੀ ਦਾ ਹੋ ਉਹ ਕਿਸੇ ਵੀ ਰਿਲੀਜੀਅਨ ਨੂੰ ਬਿਲੋਂਗ ਕਰਦਾ ਹੋ ਕਿਸੇ ਵੀ ਕਲਾਸ ਕਿਸੇ ਵੀ ਕਾਸ ਦਾ ਹੋ ਜੇ ਉਹ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਗੈਟਿਵ ਸਪੀਚ ਦਾ ਇਸਤੇਮਾਲ ਕਰੇਗਾ ਆ ਪਾਵੇ ਉਹ ਸੋਸ਼ਲ ਮੀਡੀਆ ਦੇ ਰਾਹੀਂ ਹੋ ਜਾਂ ਕਿਸੇ ਔਰ ਕਮਿਊਨੀਕੇਸ਼ਨ ਚੈਨਲ ਦੇ ਰਾਹੀਂ ਹੋ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਸਰ ਜਿਹੜੇ ਮਾਮਲੇ ਦਰਜ ਕੀਤੇ ਗਏ ਨੇ ਸਰ ਇਹ ਵੀ ਉਹ ਕਦਰ ਨੂੰ ਪੁਰਾਣੀ ਵੀਡੀਓਜ਼ ਨੇ ਜਾਂ ਹੁਣ ਦੀ ਵੀਡੀਓਜ਼ ਦੇ ਉੱਤੇ ਇਹ ਜੀ ਪਿਛਲੇ ਕੁਝ ਸਮਾਂ ਦੇ ਵਿੱਚ ਹੀ ਆ ਜਿਹੜੀ ਵੀਡੀਓ ਸੀਗੀ ਇਹਨ ਵਿਅਕਤੀਆਂ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਗਈਆਂ ਜਿਹਦੇ ਸੰਬੰਧੀ ਜਿਹੜੀ ਹੈਗੀ ਆ ਆ ਕਾਰਵਾਈ ਕੀਤੀ ਗਈ ਹੈ ਫਿਲਹਾਲ ਇਹ ਜਿਹੜੇ ਹੈਗੇ ਮਕਦਮੇ ਇਹਨਾਂ ਦੀ ਤਫ਼ਤੀਸ਼ ਜਾਰੀ ਹੈ ਤੇ ਫਿਰ ਤਫ਼ਤੀਸ਼ ਦੇ ਵਿੱਚ ਜਦ ਜਦਾਂ ਜਿਹੜੀ ਹੈਗੇ ਆ ਤੱਤ ਸਾਹਮਣੇ ਆਉਣਗੇ ਤੁਹਾਡੇ ਨਾਲ ਵਕਰੀ ਤੌਰ ਤੇ ਸਾਂਝਾ ਕਰਾਂਗੇ ਤਾਂ ਬੋਲ ਰਿਹਾ ਹੈ ਕਿ ਸਾਧਿਰ ਹੈ ਜਿਹੜੀ ਵੀਡੀਓ ਕਿੰ ਕਿਸ ਦੇ ਖਿਲਾਫ ਇਹਨਾਂ ਨੇ ਬਿਆਨਵਾਜੀ ਦਿੱਤੀ ਸੀ ਕਿ ਜਿਹੜਾ ਕਿ ਜਿਸ ਨੂੰ ਮੋਟਿਵ ਰੱਖ ਕੇ ਕੋਈ ਮਾਮਲਾ ਜੀ ਬੇਸਿਕਲੀ ਇਹਨਾਂ ਨੇ ਜਿਹੜੀ ਹੇਟ ਸਪੀਚ ਦਿੱਤੀ ਸੀ ਕਿਹਦੇ ਖਿਲਾਫ ਜੀ ਆ ਇੱਕ ਪਾਰਟੀਕੂਲਰ ਵਿਅਕਤੀ ਆਪਾਂ ਉਹ ਜਿਹੜੀ ਹੈਗੀ ਆ ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਕੀ ਕਿਸ ਵਿਅਕਤੀ ਦੇ ਖਿਲਾਫ ਦਿੱਤੀ ਸੀ ਬਟ ਇੱਕ ਜਨਰਲ ਜਿਹਾ ਪਾਗਲ ਕਰੀਏ ਤੇ ਇਹਨਾਂ ਵਿਅਕਤੀਆਂ ਨੇ ਇੱਕ ਜਨਰਲ ਹੇਟ ਤੇ ਪ੍ਰੋਗੈਟਿਵ ਸਪੀਚ ਦਿੱਤੀ ਸੀ ਜਿਹਦਾ ਕਿ ਸਾਡਾ ਜਿਹੜਾ ਲਾਅ ਐਂਡ ਆਰਡਰ ਤੇ ਪਬਲਿਕ ਪੀਸ ਦੇ ਉੱਤੇ ਬੁਰਾ ਸਪੈਦਾ ਹੈ ਅੰਮ੍ਰਿਤਪਾਲ ਦੇ ਖਿਲਾਫ ਕਿਸ ਦੇ ਖਿਲਾਫ ਹੇਟ ਹੈ ਕਿਸੇ ਸਿੱਖ ਕਮਿਊਨਿਟੀ ਦੇ ਖਿਲਾਫ ਜਾਂ ਮੁਸਲਮਾਨ ਦੇ ਖਿਲਾਫ ਜਾਂ ਮੈਂ ਇਹ ਹੀ ਤੁਹਾਨੂੰ ਗੱਲ ਕਰ ਰਿਹਾ ਜਿੱਦਾਂ ਪਹਿਲਾਂ ਵੀ ਅਸੀਂ ਪਰਚੇ ਦਿੱਤੇ ਸੀਗੇ ਉਹ ਮੁਸਲਮ ਭਾਈਚਾਰੇ ਦੇ ਖਿਲਾਫ ਉਹਨਾਂ ਦੇ ਸੈਂਟੀਮੀਟਰ ਨੂੰ ਹਟ ਕਰਨ ਦੇ ਲਈ ਜਿਹੜੀ ਲਾਸਟ ਈਅਰ ਅਸੀਂ ਪਰਚਾ ਦਿੱਤਾ ਸੀਗਾ ਇਸ ਵਾਰ ਵੀ ਜਿਹੜਾ ਅਸੀਂ ਪਰਚਾ ਦਿੱਤਾ ਸੀਗਾ ਉਹ ਜਿਹੜੀ ਹੈਗੀ ਆ ਦੂਜੀ ਕਮਿਊਨਿਟੀਜ਼ ਜਿੱਦਾਂ ਕਿ ਮੁਸਲਮ ਕਮਿਊਨਿਟੀ ਹੋ ਗਈ ਜਾਂ ਹੋਰ ਕਮਿਊਨਿਟੀ ਹੋ ਗਈ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਆ ਪ੍ਰੋਵੋਕੇਟਿਵ ਸਪੀਚ ਐਸੇ ਕਮਿਊਨਿਟੀ ਦੇ ਖਿਲਾਫ ਪ੍ਰੋਗਰੇਟਿਵ ਸਕੀਮ ਇਸਤੇਮਾਲ ਕੀਤੀ ਸੀ ਇਸ ਤੋਂ ਪਹਿਲੇ ਅਸੀਂ ਅਲਵਰਡ ਗੋਆ ਵੱਲੋਂ ਵੀ ਇੱਕ ਪਰਚਾ ਦਰਜ ਹੋਇਆ ਹੈ ਜਿਹਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦੇ ਜਿਹੜੇ ਸੈਂਟੀਮੈਂਟਸ ਉਹਨਾਂ ਨੂੰ ਹਰਟ ਕੀਤਾ ਸੀ ਇਹਨਾਂ ਨੇ ਕਿਹਨੂੰ ਹਰਟ ਕੀਤਾ ਸਰ ਆ ਜਿਹੜੇ ਚਾਰ ਹੁੰਦੇ ਆ ਇਹਨਾਂ ਨੇ ਜਿਹੜੇ ਨਾਨ ਹਿੰਦੂ ਜਿਹੜੇ ਹੈਗੇ ਆ ਨਾਨ ਹਿੰਦੂ ਕਮਿਊਨਿਟੀ ਆ ਉਹਨਾਂ ਨੂੰ ਉਹਨਾਂ ਦੇ ਸੈਂਟੀਮੈਂਟਸ ਨੂੰ ਹਰਟ ਕੀਤਾ ਸੀ ਆ ਰੀਸੈਂਟਲੀ ਇਹਨਾਂ ਨੇ ਪੋਸਟ ਪਾਈ ਸੀ ਹਾਂਜੀ ਆ ਰੀਸੈਂਟਲੀ ਜਿਹੜੀ ਹੈਗੇ ਆ ਪੋਸਟਾਂ ਪਾਈਆਂ ਨੇ ਜਿਹਦੇ ਸੰਬੰਧੀ ਆ ਐਫ ਆਈ ਆਰ ਦਰਜ ਹੋਈ ਉਸ ਤੋਂ ਬਾਅਦ ਜਿਹੜੀ ਤਫਤੀਸ਼ ਦੇ ਵਿੱਚ ਜੋ ਵੀ ਨਵੇਂ ਤਾਂ ਸਾਹਮਣੇ ਆਏਗੇ ਉਹਦੇ ਮੁਤਾਬਿਕ ਕਾਰਵਾਈ ਕਰਦੇ ਹੋਏ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਚਾਹੀਦੀ ਸਰ ਰੀਸੈਂਟਲੀ ਜਿਹੜੀ ਪੋਸਟ ਪਾਈ ਗਈ ਹੈ ਇਹ ਇਹਨਾਂ ਨੇ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇੰਟਰਵਿਊ ਦਿੱਤੀਆਂ ਹਨ ਜਾਂ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਨੂੰ ਯੂਜ਼ ਕੀਤਾ ਜਿਹੜੀ ਸੋਸ਼ਲ ਮੀਡੀਆ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਜੀ ਇੰਟਰਵਿਊਜ਼ ਹੈਗੀਆਂ ਉਹਦੇ ਲਿੰਕਸ ਦੇ ਵਿੱਚ ਉਹਦੇ ਜਿਹੜੇ ਲਿੰਕਸ ਹੈਗੇ ਆ ਉਹ ਲਿੰਕਸ ਵੀ ਜਿਹੜੇ ਹੈਗੇ ਆ ਅਸੀਂ ਆ ਜਿਹੜੀ ਐਫ ਆਈ ਆਰ ਦੇ ਵਿੱਚ ਮੈਂਸ਼ਨ ਕੀਤੇ ਹੋਏ ਆ ਜੀ ਨਾਸਤੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਉਹਨਾਂ ਦੇ ਅਗੇ ਕਾਰਵਾਈ ਕੀਤੀ ਹੋ ਜੀ ਅਸੀਂ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਹੈਗੇ ਉਹਨ ਕਿ ਇਸ ਤਰੀਕੇ ਦੀ ਕੋਈ ਵੀ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਹੁੰਦੀ ਹੈ ਉਹਨੂੰ ਵੈਰੀਫਾਈ ਕਰਕੇ ਹੀ ਅੱਗੇ ਜਿਹੜੀ ਹੈਗੇ ਉਹਨੂੰ ਸਰਕੂਲੇਟ ਕੀਤਾ ਕਰਦੇ। ਕੋਈ ਗ੍ਰਿਫਤਾਰੀ ਜੀ ਹਾਲੇ ਅਸੀਂ ਜਿਹੜੀ ਹੈਗੇ ਤਫ਼ਤੀਸ਼ ਜਾਰੀ ਹੈ ਫਿਰ ਜਦੋਂ ਵੀ ਕੋਈ ਨਵੀਂ ਇਹਦੇ ਚ ਕਾਰਵਾਈ ਹੋਗੀ ਉਹ ਤੁਹਾਡੇ ਨਾਲ ਸਿਵਾਕਰੀ ਤੋਂ ਜੀ ਇਹਦੇ ਵਿੱਚ ਜਿਹੜੀ ਫਿਲਹਾਲ ਜਿਹੜੀ ਅਸੀਂ ਕੀਤੀ ਹੈ ਉਹਦੇ ਵਿੱਚ ਇੱਕ ਜਿਹੜੇ ਹੈਗੇ ਉਹਨਾਂ ਦਾ ਨਾਮ ਹੈ ਚੰਦਰਕਾਂਤ ਚੰਡਾ ਦੂਜੇ ਹੈਗੇ ਭਾਨੂੰ ਪ੍ਰਤਾਪ ਤੀਜੇ ਹੈਗੇ ਪ੍ਰਵੀਨ ਡੰਗ ਤੇ ਚੌਥੇ ਹੈਗੇ ਰੋਇਸਤਾਨੀ ਇਹਨਾਂ ਚਾਰ ਵਿਅਕਤੀਆਂ ਦੇ ਖਿਲਾਫ ਵੱਖ-ਵੱਖ ਮੁਕਦਮੇ ਦਰਜ ਕੀਤੇ ਗਏ ਜਿਹੜੇ ਕਿ ਹੇਟ ਤੇ ਪ੍ਰੋਗਰੇਟਿਵ ਸਪੀਚ ਨੂੰ ਲਿਖੇ ਹਨ ਸਰ ਇਹਨਾਂ ਦਾ ਹੋਰ ਵੀ ਇਦਾਂ ਦੇ ਪਰਚੇ ਦਰਜ ਹੋਏ ਉਹ ਜਿਹੜੇ ਹਾਲੇ ਅਸੀਂ ਉਹ ਜਿਹੜੇ ਹਾਲੇ ਅਸੀਂ ਚੈੱਕ ਕਰ ਰਹੇ ਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਇਸ ਤਰੀਕੇ ਦੇ ਦਰਜ ਹੈ ਕਿ ਨਹੀਂ ਉਹ ਜੀ ਇਨਵੈਸਟੀਗੇਸ਼ਨ ਦਾ ਵਿਸ਼ਾ ਉਹ ਚੈੱਕ ਕਰ ਰਹੇ ਸਰ ਭਾਨੁ ਪ੍ਰਤਾਪ ਦਾ ਕਹਿਣਾ ਹੈ ਕਿ ਫਰੀडम ਆਫ ਸਪੀਚ ਜਿਹੜੀ ਹੈ ਉਹ ਸੰਵਿਧਾਨ ਸੰਮਤ ਦਿੰਦਾ ਹੈ ਤੇ ਇਸ ਅਕੋਰਡਿੰਗ ਅਸੀਂ ਜਿਹੜੀ ਸਪੀਚ ਦਿੱਤੀ ਸੀਗੀ ਇਸ ਚੀਜ਼ ਨੂੰ ਕਿਦਾਂ ਕਹੀ ਜੀ ਬੇਸਿਕਲੀ ਜਿਹੜਾ ਫਰੀडम ਆਫ ਸਪੀਚ ਹੈ ਉਹ ਸਾਡਾ ਕਨਸਟੀਟਿਊਸ਼ਨ ਦਾ ਆਰਟੀਕਲ 19 ਸਬਕਲੋਜ਼ 1 ਹੈ ਬਟ ਉਸ ਨੂੰ ਲੈ ਕੇ ਇੱਕ ਰੀਜ਼ਨੇਬਲ ਰੈਸਟ੍ਰਿਕਸ਼ਨਸ ਵੀ ਹੈ ਜਿਹਦੇ ਕਿ ਆਰਟੀਕਲ 19 ਸਬਕਲੋਜ਼ 2 ਦੇ ਵਿੱਚ ਫਰੀडम ਆਫ ਸਪੀਚ ਹੈ ਬਟ ਉਹ ਇੱਕ ਅੰਡਰ ਦੀ ਗਾਬ ਆਫ ਰੀਜ਼ਨੇਬਲ ਰੈਸਟ੍ਰਿਕਸ਼ਨਸ ਹੈ ਜੇ ਅਗਰ ਕੋਈ ਸਪੀਚ ਕਿਸੇ ਦੇ ਸੈਂਟੀਮੈਂਟਸ ਨੂੰ ਹਰਟ ਕਰਦੀ ਹੈ ਜਾਂ ਪਬਲਿਕ ਆਰਡਰ ਐਂਡ ਪੀਸ ਨੂੰ ਡਿਸਟਰਬ ਕਰਦੀ ਹੈ ਜਾਂ ਸਾਡੀ ਨੈਸ਼ਨਲ ਸਕਿਉਰਿਟੀ ਨੂੰ ਹਰਟ ਕਰਦੀ ਹੈ ਤੇ ਫਿਰ ਉਹਦੇ ਲਈ ਉਹਦੇ ਖਿਲਾਫ ਜਿਹੜੀਆਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਸਾਡੇ ਕੋਲ ਜਿਹੜੇ ਨਵੇਂ ਪ੍ਰੋਵੀਜ਼ਨਸ ਨੇ ਬੀਐਨਐਸ ਦੇ ਵਿੱਚ ਉਹਦੇ ਵਿੱਚ ਸੈਕਸ਼ਨਸ ਵੀ ਸੈਕਸ਼ਨਸ ਹੈਗੇ ਆ ਤੇ ਪਹਿਲੇ ਵੀ ਅਸੀਂ ਪਰਚੇ ਉੱਤੇ ਇਹ ਨਹੀਂ ਹੈਗੀ ਅਸੀਂ ਪਹਿਲੀ ਵਾਰ ਕੋਈ ਇਦਾਂ ਦੀ ਕਾਰਵਾਈ ਕੀਤੀ ਹੈ ਪਹਿਲੇ ਵੀ ਅਸੀਂ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ 2024 ਦੇ ਵਿੱਚ ਅਸੀਂ ਹੁਣ ਤੱਕ ਟੋਟਲ ਜਿਹੜੇ ਹੈਗੇ ਆ 12 ਐਫਆਈਆਰ ਅਸੀਂ ਰਜਿਸਟਰ ਕੀਤੀਆਂ ਔਰ ਇਹ ਜਿਹੜੀ ਐਫਆਈਆਰ ਹੈਗੀ ਇਹ ਕੋਈ ਇੱਕ ਪਾਰਟਿਕੂਲਰ ਸ ये अक्रॉस रीजन लाइन से अक्रॉस सेक्ट ये अक्रॉस क्लास जड़ी है कि आरफ आरएसी पहले भी दर्ज करते हैं क्या कहते हैं कि पुलिस ने सुबह मोटो लेके पीस लॉयन ऑर्डर में पीस बुल करना तो ही ये एक्शन लेता गया ਜੀ ਇਹ ਬੇਸਿਕਲੀ ਸ਼ਹਿਰ ਦੇ ਵੱਖ-ਵੱਖ ਸੈਕਸ਼ਨ ਸੀਗੇ ਵੱਖ-ਵੱਖ ਲੋਕਾਂ ਤੋਂ ਸਾਨੂੰ ਬਾਰ-ਬਾਰ ਇਸ ਤਰੀਕੇ ਦੀ ਫੀਡਬੈਕ ਆ ਰਹੀ ਸੀ ਕਿ ਇਹ ਜਿਹੜੀ ਹੇਟ ਤੇ ਪ੍ਰੋਵੋਕੇਟਿਵ ਸਪੀਚ ਹੈ ਇਹ ਸ਼ਹਿਰ ਦਾ ਮਾਹੌਲ ਖਰਾਬ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਤਾਂ ਉਹਨਾਂ ਦੀ ਫੀਡਬੈਕ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਜਿਹੜੇ ਲੋਕਾਂ ਦੀ ਫੀਡਬੈਕ ਨੂੰ ਧਿਆਨ ਦੇ ਰੱਖ ਤੇ ਧਿਆਨ ਦੇ ਵਿੱਚ ਰੱਖਦੇ ਹੋਏ ਆ ਜਿਹੜੀ ਹੈਗੀ ਕਾਰਵਾਈ ਕੀਤੀ ਹੈ ਸਰ ਬੋਰ ਵੀ ਕੁਝ ਲੋਕ ਹੇਟ ਲਿਸਟ ਦੇ ਵਿੱਚ ਹੈਗੇ ਨਹੀਂ ਕਿਉਂਕਿ ਹੋਰ ਵੀ ਕਈਆਂ ਦੇ ਬਿਆਨ ਬਾਜ਼ੀ ਉਹੀ ਸਾਹਮਣੇ ਆਈ ਹੈ ਦੇਖੋ ਜੀ ਕੋਈ ਵੀ ਵਿਅਕਤੀ ਅੱਗੇ ਵੀ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਵੋਕੇ ਆ ਦਾ ਇਸਤੇਮਾਲ ਕਰੇਗਾ ਪਾਵੇਂ ਸੋਸ਼ਲ ਮੀਡੀਆ ਦੇ ਰਾਹੀਂ ਹੋ ਪਾਵੇਂ ਕਿਸੇ ਔਰ ਕਮਿਊਨੀਕੇਸ਼ਨ ਚੈਨਲ ਰਾਹੀਂ ਹੋ ਉਸ ਤੇ ਵੀ ਅਸੀਂ ਇਸੇ ਤਰੀਕੇ ਦੀ ਵੱਡੀ ਕਾਨੂੰਨੀ ਕਾਰਵਾਈ ਕਰਾਂਗੇ ਜਿਨ੍ਹਾਂ ਦੇ ਮਾਮਲਾ ਦਰਜ ਕੀਤਾ ਕਿ ਉਹਨਾਂ ਦੇ ਕਹਿਣਾ ਹੈ ਕਿ ਸਪੀਚ ਤਾਂ ਹੋਰ ਵੀ ਕਈ ਕਮਿਊਨਿਟੀ ਦੇ ਲੋਕ ਦਿੰਦੇ ਨੇ ਉਹਨਾਂ ਉੱਤੇ ਮਾਮਲਾ ਕਰ ਦਰਜ ਹੋਊਗਾ ਇਹ ਹੀ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜੀ ਅਸੀਂ 2024 ਦੇ ਵਿੱਚ ਟੋਟਲ 12 ਪਹਿਲੇ ਵੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਉਹ ਜਿਹੜੇ ਵਿਅਕਤੀ ਹਨ ਉਹ ਮੈਂ ਤੁਹਾਡੇ ਨਾਲ ਪ੍ਰੈਸ ਨੋਟ ਦੇ ਰਾਹੀਂ ਸਾਂਝਾ ਵੀ ਕਰਦਾ ਹਾਂਗਾ ਉਹ ਵੱਖ-ਵੱਖ ਰਿਲੀਜੀਅਨਸ ਤੋਂ ਵੱਖ-ਵੱਖ ਬੈਕਗ੍ਰਾਉਂਡਸ ਤੋਂ ਬਿਲੋਂਗ ਕਰਦੇ ਹੋ ਉਹ ਕਿਸ तो अगर इस तरीके का कोई र्यूमर फैलाया जा रहा है तो मैं उन्होंने सख्त मैं यही साझा करूंगा कि ये र्यूमर सरासर गलत है पहले भी अस एफ आई आरें किए हैं हिंदू संकटों वालों भी एफ आई आरें कराई गई हैं मुस्लिम संकटा वालों भी कराई गई हैं क्रिश्चियनस वालों भी कराई गई हैं वक्त व्यक्ति जिन्हें कि जे बखकग्राउंड के वन वालों अलग अलग टाइम के अलग अलग एफ़आईआर हेटते प्रोगेटिव स्पीच कराई गई मिला के माहौल खराब होगा ਜੀ ਸਾਡਾ ਮੰਤਰ ਇਹ ਹੈ ਕੋਈ ਵੀ ਵਿਅਕਤੀ ਇਸ ਤਰੀਕੇ ਦਾ ਪੜਕਾਉ ਬਾਸ਼ੜ ਜਾਂ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਦਾ ਇਸਤੇਮਾਲ ਕਰੇਗਾ ਜਿਸ ਤੇ ਕੀ ਸਾਡੇ ਸ਼ਹਿਰ ਦਾ ਸਾਡੇ ਸੂਬੇ ਦਾ ਮਾਹੌਲ ਖਰਾਬ ਹੁੰਦਾ ਹੈ ਪਬਲਿਕ ਆਰਡਰ ਪੀਸ ਐਂਡ ਟ੍ਰਾਂਕਵਿਲਟੀ ਖਰਾਬ ਹੁੰਦੀ ਹੈ ਅਸੀਂ ਉਸ ਤੇ ਇਸੇ ਤਰੀਕੇ ਦੀ ਸਖਤ ਕਾਰਵਾਈ ਕਰਾਂਗੇ ਸ਼ੋਮ ਜੀ ਇਹਦੇ ਵਿੱਚ ਜਿਹੜਾ ਯੂਜ਼ ਕਰ ਰਹੇ ਆ ਵੋਲਗਨ ਲੈਂਗੁਏਜ ਹੈ ਇਨਸ ਲੈਂਗੁਏਜ ਇਹਨਾਂ ਦੇ ਸੋਸ਼ਲ ਮੀਡੀਆ ਕਾਉਂਟੀਆਂ ਬਾਰੇ ਜੀ ਬਿਲਕੁਲ ਵੀ ਅਸੀਂ ਸੋਸ਼ਲ ਮੀਡੀਆ ਜਿਹੜੇ ਪਲੇਟਫਾਰਮਸ ਹੈਗੇ ਆ ਉਹਨਾਂ ਨੂੰ ਅਸੀਂ ਵੱਖਰੇ ਤੌਰ ਤੇ ਲਿਖ ਰਹੇ ਆਂ ਕਿ ਇੱਕ ਤਾਂ ਅੱਗੇ ਵੀ ਕੋਈ ਵੀ ਇਸ ਤਰੀਕੇ ਦਾ ਜਿਹੜਾ ਕੋਈ ਵੀ ਵੀਡੀਓ ਅਪਲੋਡ ਕਰਦਾ ਹੈ ਉਸ ਤੇ ਤੁਸੀਂ ਉਹਨੂੰ ਵੈਰੀਫਾਈ ਕਰਕੇ ਤਾਂ ਹੀ ਉਹਨੂੰ ਅੱਗੇ ਸਰਕੂਲੇਟ ਕੀਤਾ ਜਾਵੇ ਹਾਂ ਮੈਂ ਉਹੀ ਮੈਂ ਪੂਰੀ ਗੱਲ ਮੇਰੀ ਤੁਸੀਂ ਗਾਈਡਲਾਈਨ ਤੇ ਉਹ ਜਿਹੜੀ ਸੀਗੀ ਇਹਨਾਂ ਨੇ ਜਿਹੜੀ ਹੁਣ ਕੀਤਾ ਹੈ ਇਹਦੇ ਤੇ ਵੀ ਅਸੀਂ ਸੋਸ਼ਲ ਮੀਡੀਆ ਨੂੰ ਲਿਖ ਰਹੇ ਹਾਂ ਕਿ ਜਿਹੜਾ ਜੋ ਵੀ ਐਸ ਪਰ ਪ੍ਰੋਵੀਜ਼ਨਸ ਜੋ ਵੀ ਗਾਈਡਲਾਈਨਸ ਹੈਗੀਆਂ ਉਹਦੇ ਮੁਤਾਬਿਕ ਇੱਕ ਤਾਂ ਜਿਹੜਾ ਇਮੀਡੀਏਟ ਕੰਟੈਂਟ ਹੈ ਉਹਨੂੰ ਸਟ੍ਰਾਈਕ ਡਾਊਨ ਕੀਤਾ ਜਾਵੇ ਤੇ ਅੱਗੇ ਵੀ ਅਗਰ ਇਹ ਕੰਸਿਸਟੈਂਟਲੀ ਇਹੀ ਖਾਤਿਆਂ ਤੋਂ ਇਸ ਤਰੀਕੇ ਦੇ ਆ ਜਿਹੜੀ ਹੈਗੀ ਆ ਵੀਡੀਓਜ਼ ਅਪਲੋਡ ਕੀਤੀ ਜਾਂਦੀ ਹੈ ਫਿਰ ਖਾਤਿਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ